ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? ਉਮੀਦ ਕਰਦੀ ਕਿ ਫਰੈਂਡ ਤੁਸੀਂ ਠੀਕ ਹੋਵੋਗੇ। ਲੋ ਜੀ ਫਰੈਂਡ, ਇੱਥੇ ਮੈਂ ਲੱਗੀ ਸੀਗੀ ਸਲਵਾਰਾਂ ਕਟਿੰਗ ਕਰਨ, ਕਿਉਂਕਿ ਸੂਟ ਬਸ ਇਕੱਠੇ ਹੋਏ ਪਏ ਸੀਗੇ। ਸ਼ਰਟਾਂ ਮੈंने ਰਾਤ ਕਟਿੰਗ ਕਰ ਲਈਆਂ ਸੀਗੀਆਂ। ਮੈਂ ਕਿਹਾ ਚਲੋ ਸ਼ਰਟਾਂ ਮੈਂ ਬਾਅਦ 'ਚ ਬਣਾਉਣੀ ਹਾਂ, ਪਹਿਲਾਂ ਸਲਵਾਰਾਂ ਵਗੈਰਾ ਕਟਿੰਗ ਕਰਕੇ ਦੀਦੀ ਨੂੰ ਮੈਂ ਦੇ ਦਿੰਦੀ ਹਾਂ। ਉਹਨਾਂ ਦੀਦੀ ਦਾ ਵੀ ਯਾਨੀ ਕਿ ਵੇਟ ਕਰੀ ਜਾਂਦੇ ਸੀਗੇ। ਵੈਸੇ ਉਹ ਇਕੱਲੀ ਮੇਰੀ ਸਲਵਾਰਾਂ ਵੀ ਨਹੀਂ ਬਣਾਉਂਦੇ ਹੈਗੇ, ਕਿਸੇ ਹੋਰ ਬੁਟੀਕ 'ਤੇ ਵੀ ਲੱਗੇ ਹੋਏ ਨੇ। ਜਿਸ ਦਿਨ ਯਾਨੀ ਕਿ ਮੈਂ ਮਿਸ ਕਰ ਦਿੰਦੀ ਹਾਂ ਹੈ ਨਾ, ਤਾਂ ਉਸ ਦਿਨ ਉਹਨਾਂ ਦੀ ਬਣਾ ਲੈਂਦੇ ਨੇ। ਯਾਨੀ ਕਿ ਦੋ ਦੋ ਤਿੰਨ ਬੁਟੀਕਾਂ ਦਾ ਕੰਮ ਕਰ ਰਹੇ ਨੇ ਉਹ, ਠੀਕ ਹੈ ਜੀ, ਆਪਣਾ ਰੋਜ਼ੀ ਰੋਟੀ ਚਲਾ ਰਹੇ ਨੇ। ਅਤੇ ਮੈਂ ਕਹਿੰਦੀ ਹਾਂ ਵੀ ਸਾਰਿਆਂ ਨੂੰ ਦੇਖੋ ਮਿਹਨਤ ਕਰਨੀ ਚਾਹੀਦੀ ਹੈ ਹੈ ਨਾ, ਕੰਮ ਕਾਰ ਕਰਨੇ ਚਾਹੀਦੇ ਨੇ। ਘਰੇ ਵਿਹਲੇ ਬੈਠਣਾ ਨਹੀਂ ਚਾਹੁੰਦਾ ਹੈਗਾ। ਜਿਹੜਾ ਆਪਾਂ ਫੋਨ ਦੇਖਦੇ ਹਾਂ ਸਾਰਾ ਦਿਨ, ਉਹਦਾ ਵੀ ਕੋਈ ਨਾ ਕੋਈ ਲਾਹਾ ਲੈਣਾ ਚਾਹੀਦਾ। ਫੋਨ 'ਚੋਂ ਵੀ ਆਪਾਂ ਨੂੰ ਕੁਛ ਨਾ ਕੁਛ ਦੇਖੋ ਸਿੱਖਣ ਵਾਲੀਆਂ ਵੀਡੀਓ ਹੀ ਦੇਖਣੀ ਚਾਹੀਦੀਆਂ ਨੇ, ਠੀਕ ਹੈ ਜੀ। ਅਤੇ ਲਓ ਜੀ ਫਰੈਂਡ, ਇੱਥੇ ਮੈਂ ਸਲਵਾਰਾਂ ਕਟਿੰਗ ਕਰ ਦਿੰਦੀ ਹਾਂ ਅਤੇ ਬਣੇ ਰਹਿਣਾ ਆਪਣੇ ਚੈਨਲ ਦੇ ਵਿੱਚ ਅਤੇ ਪਲੀਜ਼ ਫੁੱਲ ਵੋਚ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੁਹਾਡੇ ਜਿਹੜੇ ਕਮੈਂਟ ਹੁੰਦੇ ਨੇ ਪੜ੍ਹ ਕੇ ਬਹੁਤ ਜ਼ਿਆਦਾ ਵਧੀਆ ਲੱਗਦਾ। ਅਤੇ ਹਾਂਜੀ, ਕਾਫੀ ਦਿਨਾਂ ਤੋਂ ਹੈ ਨਾ ਜਿਹੜੀ ਆਪਾਂ ਨੇ ਵੀਡੀਓ ਪਾਈ ਸੀਗੀ ਪਹਿਲ ਸਕੀਮ ਵਾਲੀ, ਉਹ 'ਤੇ ਕਮੈਂਟ ਆ ਰਹੇ ਸੀਗੇ। ਅਤੇ ਮੈਂ ਦੇਖੋ ਜਿੱਥੇ ਫਾਰਮ ਭਰੇ ਜਾਂਦੇ ਨੇ ਉਸ ਚੀਜ਼ ਦੀ ਵੀ ਦੇਖੋ ਵੀਡੀਓ ਪਾਈ ਹੋਈ ਹੈ, ਹੈ ਨਾ। ਅਗਰ ਜੇ ਮਤਲਬ ਕਿ ਕਿਹੜੇ ਕਿਹੜੇ ਸ਼ਹਿਰਾਂ 'ਚ ਇਹ ਜ਼ਿਲ੍ਹਿਆਂ 'ਚ ਸਟਾਰਟ ਹੋ ਗਈ ਹੈ, ਕਿਵੇਂ ਤੁਹਾਨੂੰ ਪਤਾ ਚੱਲੂਗਾ, ਉਸ ਟੋਪਿਕ 'ਤੇ ਵੀ ਦੇਖੋ ਮੈंने ਵੀਡੀਓ ਪਾਈ ਹੋਈ ਹੈ। ਇਸ ਕਰਕੇ ਪਲੀਜ਼ ਫੁੱਲ ਵੀਡੀਓ ਦੇਖਿਆ ਕਰੋ। ਅੱਧੀ ਵੀਡੀਓ ਦੇਖਦੇ ਹੋ ਤੁਸੀਂ, ਸਕਿੱਪ ਕਰ ਕਰਕੇ ਦੇਖਦੇ ਹੋ, ਫਿਰ ਪੂਰੀ ਜਾਣਕਾਰੀ ਤੁਹਾਡੇ ਕੋਲ ਨਹੀਂ ਪਹੁੰਚ ਸਕਦੀ ਹੈਗੀ, ਹੈ ਨਾ। ਅਤੇ ਇਹ ਕੋਈ ਫੇਕ ਨਿਊਜ਼ ਵੀ ਨਹੀਂ ਹੈਗੀ। ਦੇਖੋ ਮੈਂ ਵੀ ਭਗਵੰਤ ਮਾਨ ਦੀ ਜਿਹੜੀ ਸਪੀਚ ਦੇਖੀ ਸੀਗੀ, ਹੈ ਨਾ, ਟੀਵੀ 'ਚ ਵੀ ਦੇਖੀ ਸੀਗੀ, ਆਪਾਂ ਨੇ ਪੰਜਾਬੀ ਏਕਤਾ ਜਿਹੜਾ ਚੈਨਲ ਆ ਉਹਨਾਂ 'ਤੇ ਵੀ ਉਹਨਾਂ ਨੇ ਕਿਹਾ ਹੋਇਆ ਵੀ ਪਹਿਲ ਸਕੀਮ ਹੈ ਜਿਹੜੀ ਸਟਾਰਟ ਹੋਊਗੀ, ਠੀਕ ਹੈ ਜੀ। ਅਤੇ ਪੈਸਾ ਵੀ ਘਰ ਬੈਠੇ ਲੇਡੀਜ਼ ਨੂੰ ਕੰਮ ਮਿਲੂਗਾ, ਪੈਸਾ ਵੀ ਵਧੀਆ ਮਿਲੂਗਾ। ਮੈਂ ਤਾਂ ਹੀ ਦੇਖੋ ਵੀਡੀਓ ਪਾਈ ਸੀਗੀ, ਮੈंने ਕੋਈ ਐਵੇਂ ਵੀ ਝੂਠੀ ਖਬਰ ਸੁਣ ਕੇ ਕਿਸੇ ਦੀ ਐਵੇਂ ਨਹੀਂ ਪਾਈ ਹੈਗੀ। ਜੇ ਆਪਾਂ ਨੇ ਸਪੀਚ ਦੇਖੀ ਹੈ ਤਾਂ ਹੀ ਪਾਈ ਹੈ। ਅਤੇ ਮੇਰੀ ਉਹ ਸਪੀਚ ਜਿਹੜੀ ਭਗਵੰਤ ਮਾਨ ਜੀ ਦੀ ਮੇਰੀ ਵੀਡੀਓ ਵਿੱਚ ਵੀ ਹੈਗੀ ਹੈ, ਜਿਹੜੀ ਮੈंने ਫਾਰਮ ਕਿੱਥੇ ਭਰਨੇ ਨੇ ਉਸ ਕਲਿੱਪ ਦੇ ਵਿੱਚ ਹੈਗੀ ਹੈ ਲਾਸਟ 'ਤੇ। ਪਲੀਜ਼ ਫੁੱਲ ਵੋਚ ਕਰਿਆ ਕਰੋ, ਠੀਕ ਹੈ ਜੀ। ਇਹ ਫੇਕ ਨਿਊਜ਼ ਨਹੀਂ ਹੈਗੀ ਅਤੇ ਕੰਮ ਹੌਲੀ ਹੌਲੀ ਦੇਖੋ ਸਟਾਰਟ ਹੋਊਗਾ ਪੂਰੇ ਪੰਜਾਬ ਦੇ ਵਿੱਚ, ਇੱਕੋ ਲਗਤ ਤਾਂ ਹੁੰਦਾ ਨਹੀਂ ਹੈਗਾ। ਇਸ ਕਰਕੇ ਤੁਸੀਂ ਨਾਰਾਜ਼ ਨਾ ਹੋਇਆ ਕਰੋ ਅਤੇ ਥੋੜ੍ਹੀ ਬਹੁਤੀ ਆਪ ਕੋਸ਼ਿਸ਼ ਕਰਕੇ ਦੇਖਿਆ ਕਰੋ ਆਪਣੇ, ਹੈ ਨਾ, ਆਂਗਣਵਾੜੀ 'ਚ ਲਾ ਲਓ ਅਤੇ ਥੋੜ੍ਹੇ ਬਹੁਤੇ ਜਿਹੜੇ BDPO ਦਫ਼ਤਰ ਨੇ ਜਿਹੜੇ, ਉਹਨਾਂ 'ਚ ਜਾ ਕੇ ਤੁਸੀਂ ਪੁੱਛ ਸਕਦੇ ਹੋ ਵੀ ਕਦੋਂ ਸਟਾਰਟ ਹੋਊਗੀ, ਕਦੋਂ ਨਹੀਂ। ਇੱਕੋ ਲਗਤ ਤਾਂ ਦੇਖੋ ਸਟਾਰਟ ਹੁੰਦੀ ਨਹੀਂ ਹੈਗੀ। ਅਤੇ ਫਾਰਮ ਬਾਰੇ ਸਾਰੀ ਮੈंने ਜਾਣਕਾਰੀ, ਮੈंने ਦੋ ਤਿੰਨ ਵੀਡੀਓ ਬਣਾਈਆਂ ਹੋਈਆਂ ਨੇ, ਉਹਨਾਂ 'ਚ ਜਾ ਕੇ ਤੁਸੀਂ ਦੇਖ ਸਕਦੇ ਹੋ। ਪਲੀਜ਼ ਫੁੱਲ ਵੋਚ ਕਰਿਆ ਕਰੋ, ਤਾਂ ਹੀ ਪਤਾ ਲੱਗਦਾ। ਪੂਰੀ ਜਾਣਕਾਰੀ ਲਿਆ ਕਰੋ, ਅਧੂਰੀ ਜਾਣਕਾਰੀ ਦੇਖੋ ਕੋਈ ਕੰਮ ਦੀ ਨਹੀਂ ਹੁੰਦੀ ਹੈਗੀ। ਫਿਰ ਬਾਅਦ 'ਚ ਚਲੋ ਤੁਸੀਂ ਕਮੈਂਟ ਕਰਦੇ ਹੋ ਅਤੇ ਕਾਫੀ ਕਮੈਂਟ 'ਤੇ ਚਲੋ ਮੈਂ ਰਿਪਲਾਈ ਦੇ ਵੀ ਦਿੰਦੀ ਹਾਂ, ਕਈ ਚਲੋ ਵਿੱਚ 'ਚ ਰਹਿ ਵੀ ਜਾਂਦੇ ਨੇ। ਇਸ ਕਰਕੇ ਪਲੀਜ਼ ਫੁੱਲ ਵਾਚ ਕਰਿਆ ਕਰੋ, ਠੀਕ ਹੈ ਜੀ। ਅਗਰ ਜੇ ਤੁਹਾਨੂੰ ਨਹੀਂ ਯਕੀਨ ਆਉਂਦਾ ਹੈਗਾ ਤਾਂ ਪੰਜਾਬੀ ਏਕਤਾ ਜਿਹੜਾ ਚੈਨਲ ਹੈ, ਉੱਥੇ ਜਾ ਕੇ ਵੀ ਤੁਸੀਂ ਦੇਖ ਸਕਦੇ ਹੋ, ਤੇ ਇੱਕ ਮੈਨੇ ਵੀਡੀਓ ਪਾਈ ਹੋਈ ਹੈ, ਮੇਰੀ ਵੀਡੀਓ ਦੇ ਲਾਸਟ ਵਿੱਚ ਵੀ ਭਗਵੰਤ ਮਾਨ ਜੀ ਦੀ ਸਪੀਚ ਹੈ, ਉੱਥੇ ਵੀ ਤੁਸੀਂ ਦੇਖ ਸਕਦੇ ਹੋ।
ਕੰਮ ਮੇਰੇ ਹੋ ਗਏ ਨੇ, ਸਲਵਾਰਾਂ ਕਟਿੰਗ ਕਰ ਆਈ ਹਾਂ, ਸ਼ਰਟਾਂ ਮੈਂਨੇ ਕੱਲ੍ਹ ਹੀ ਕਟਿੰਗ ਕਰ ਲਈਆਂ ਸੀਗੀਆਂ, ਕੱਪੜੇ ਧੋਏ ਆ, ਬਾਕੀ ਸਾਰੇ ਕੰਮ ਹੋ ਗਏ ਨੇ, ਬੱਚੇ ਆਉਣ ਵਾਲੇ ਨੇ। ਮੈਂ ਕਿਹਾ ਚਲੋ ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਥੋੜ੍ਹੀ ਜਿਹੀ ਆਪਾਂ ਐਡੀਟਿੰਗ ਵਗੈਰਾ ਕਰ ਲੈਂਦੇ ਹਾਂ, ਵੀਡੀਓ ਸ਼ੂਟ ਵਗੈਰਾ ਕਰ ਲੈਂਦੇ ਹਾਂ, ਹੈ ਨਾ। ਤੇ ਅੱਜ ਮੈਂ ਤੁਹਾਨੂੰ ਦਿਖਾਉਂਦੀ ਹਾਂ, ਪਹਿਲਾਂ ਮੈਂ ਸੂਟ ਦਿਖਾਉਂਦੀ ਹਾਂ ਅੱਜ। ਆ ਦੇਖੋ, ਸੂਟ ਲੈ ਕੇ ਆਈ ਸੀਗੀ, ਸੇਲ ਵੀ ਹੋ ਚੁੱਕੇ ਨੇ ਵੈਸੇ ਮੇਰੇ ਇਹ ਸੂਟ। ਆ ਦੇਖੋ, ਇਹ ਹੈ, ਪਹਿਲਾਂ ਮੈਂ ਤੁਹਾਨੂੰ ਸ਼ਰਟ ਦਿਖਾਉਂਦੀ ਹਾਂ। ਇਹ ਹੈਗੀ ਹੈ ਸ਼ਰਟ, ਇਹ ਹੈਗੀ ਹੈ ਸ਼ਰਟ ਪੂਰੀ। ਇਹ ਬੜੇ ਪਣੇ 'ਚ ਹੈ, ਦੇਖੋ ਇੰਨਾ ਪਣਾ ਇਹਦਾ, ਯਾਨੀ ਕਿ ਪੂਰੀ 21-22 ਇੰਚ ਹਿੱਪ ਇੱਕ ਵਾਰੀ 'ਚ ਨਿਕਲ ਸਕਦੀ ਹੈ। ਦੇਖੋ, ਜ਼ਿਆਦਾ ਹੀ ਭਾਵੇਂ 23 ਇੰਚ ਤੱਕ ਵੀ ਹਿੱਪ ਇੱਥੋਂ ਨਿਕਲ ਸਕਦੀ ਹੈ। ਪੂਰੀ ਲੈਂਥ ਹੈ, 2.5 ਮੀਟਰ ਦੀ ਹੈਗੀ ਹੈ, ਬੜੇ ਪਣੇ 'ਚ ਇਹ। ਪੂਰੀ ਸ਼ਰਟ ਦਾ ਕੱਪੜਾ ਇਹ, ਜਿੰਨੀ ਮਰਜ਼ੀ ਲੰਬਾਈ ਕਰ ਲਓ, 47, 46 ਇੰਚ, ਜਿੰਨੀ ਮਰਜ਼ੀ, 50 ਤੱਕ ਦੀ ਲੰਬਾਈ ਇਹ 'ਚ ਹੈਗੀ ਹੈ। ਵਿੱਚੋਂ ਬਾਹਾਂ ਨਿਕਲ ਜਾਂਦੀਆਂ ਨੇ। ਤੇ ਇਹਦੇ ਨਾਲ ਹੈਗੀ ਹੈ ਇਹ ਬੋਟਮ। ਇਹਦੀ ਉਹ ਫੋਟੋ ਵਗੈਰਾ ਪਤਾ ਨਹੀਂ ਹੈਗੀ ਕਿ ਨਹੀਂ, ਕੱਲ੍ਹ ਦੇਖੀਆਂ ਸੀਗੀਆਂ, ਬੇਟੇ ਨੇ ਸ਼ਾਇਦ ਗੁਮਾਤੀਆਂ। ਇਹ ਹੈਗੀ ਹੈ ਬੋਟਮ, ਵਾਈਟ ਕਲਰ ਦੀ ਹੈ ਤੇ ਉੱਪਰ ਦੇਖੋ ਮਤਲਬ ਕਿ ਫਲਾਵਰ ਬਣੇ ਹੋਏ ਨੇ, ਨੀਚੇ ਵੀ ਵਾਈਟ ਕਲਰ ਦੀ ਕਢਾਈ ਦਿੱਤੀ ਹੋਈ ਹੈ, ਦੇਖੋ, ਹਨਾ। ਇਹ ਹੈ ਸੂਟ। ਇਹ ਦੋ ਸੀਗੇ ਸੂਟ, ਦੋਨੇ ਸੇਲ ਹੋ ਗਏ ਆਪਣੇ। ਇਹਦੇ ਨਾਲ ਦੁਪੱਟਾ ਹੈਗਾ ਇਹ ਕੋਟ ਡੋਰੀਏ ਦਾ, ਟਾਈ ਐਂਡ ਡਾਈ ਕੀਤਾ ਹੋਇਆ। ਆ ਦੇਖੋ, ਐਨ ਬਿਲਕੁਲ ਖੁੱਲਾ ਡੁੱਲਾ ਦੁਪੱਟਾ ਆਪਣਾ, ਠੀਕ ਹੈ ਜੀ। ਇੱਕ ਇਹਦੇ ਨਾਲ ਦਾ ਇਹ ਸੂਟ ਸੀਗਾ, ਮੈਂ ਤੁਹਾਨੂੰ ਪ੍ਰਿੰਟ ਦਿਖਾ ਦਿੰਦੀ ਹਾਂ ਕਿਉਂਕਿ ਇਹ ਸੂਟ ਮੈਂਨੇ ਕਟਿੰਗ ਕਰ ਲਿਆ ਕੱਲ੍ਹ, ਸ਼ਰਟ ਕਟਿੰਗ ਹੋ ਗਈ ਇਹਦੀ। ਆ ਦੇਖੋ, ਇਹ ਵੀ ਬਹੁਤ ਸੋਹਣਾ ਪ੍ਰਿੰਟ ਸੀਗਾ, ਇਹ ਬਾਹਾਂ ਦਾ ਕੱਪੜਾ ਦੇਖੋ। ਇਹਦੇ ਨਾਲ ਵੀ ਹੈਗੇ ਵਾਈਟ ਬੋਟਮ ਕਢਾਈ ਵਾਲੀ, ਠੀਕ ਹੈ ਜੀ। ਤੇ ਇਹਦੇ ਨਾਲ ਹੈਗਾ ਦੁਪੱਟਾ ਕੋਟ ਡੋਰੀ ਇਹਦਾ, ਇਹਦੇ 'ਚ ਡਾਰਕ ਬਰਾਊਨ ਕਲਰ ਹੈ ਇਹ, ਵੈਸੇ ਬਲੈਕ ਲੱਗੀ ਜਾਂਦਾ, ਡਾਰਕ ਬਰਾਊਨ ਜਿਹਾ ਇਹ। ਇਹਦੇ ਨਾਲ ਇਹ ਵੀ ਐਵੇਂ ਟਾਈ ਡਾਈ ਦਾ ਦੁਪੱਟਾ, ਐਨ ਬਿਲਕੁਲ ਖੁੱਲਾ ਡੁੱਲਾ ਦੁਪੱਟਾ ਕੋਟ ਡੋਰੀ ਇਹਦਾ। ਤੇ ਇਹ ਹੈਗੇ ਨੇ 850 ਤੇ 800 ਦੀ ਰੇਂਜ 'ਚ। ਇੱਕ ਸੂਟ ਇਹ ਹੈ। ਇਹ ਕੋਟਨ ਹੈ, ਇਹਨਾਂ ਦਾ ਵੀ ਸਟੱਫ ਵੀ ਕੋਟਨ ਹੈ ਜਿਹੜੇ ਪਹਿਲਾਂ ਦਿਖਾਏ ਨੇ। ਇਹ ਜਿਹੜੀ ਐਨ ਪੂਰੀ ਸੌਫਟ ਜਿਹੀ ਕੋਟਨ ਹੁੰਦੀ ਹੈ ਨਾ, ਉਹ ਹੈ, ਤਮੰਨਾ ਬ੍ਰਾਂਡ ਦਾ ਇਹ। ਬਹੁਤ ਸੋਹਣਾ ਸੂਟ ਹੈ ਇਹ ਵੀ ਕਲਰ। ਆ ਦੇਖੋ, ਇਸ ਲੋਟ।
ਤੇ ਇਹਦੇ ਨਾਲ ਹੈਗੀ ਹੈ ਬੋਟਮ ਇਹ ਵਾਲੀ। ਮੈਨੂੰ ਨਾ ਹਾਲੇ ਦਿਖਾਣੇ ਨਹੀਂ ਆਉਂਦੇ ਹੈਗੇ ਕੱਪੜੇ। ਆ ਦੇਖੋ ਕਿੰਨਾ ਸੋਹਣਾ ਕਲਰ ਹੈ ਨਾ, ਮੋਰ ਪੰਖੀਆ ਜਿਹਾ ਕਲਰ ਹੈ ਤੇ ਇਹ ਵਾਲੀ ਬੋਟਮ ਹੈ। ਇਹਦੇ ਨਾਲ ਦੁਪੱਟਾ ਹੈ ਨਹੀਂਗਾ, ਦੁਪੱਟਾ ਆਪਾਂ ਲਿਆ ਕੇ ਟਾਈ ਡਾਈ ਕਰਵਾ ਕੇ ਫਿਰ ਉਹ ਕਰਾਂਗੇ। ਤੇ ਵੈਸੇ ਮੈਨੂੰ ਆਪ ਨੂੰ ਇਹ ਸੂਟ ਬਹੁਤ ਜ਼ਿਆਦਾ ਪਸੰਦ ਆ ਰਿਹਾ, ਮੈਂ ਸੋਚਦੀ ਹਾਂ ਮੈਂ ਆਪਣਾ ਬਣਾ ਲਵਾਂ। ਤੇ ਇੱਕ ਮੈਂ ਆਪਣੇ ਲਈ ਲੈ ਕੇ ਆਈ ਹਾਂ ਇਹ ਵਾਲਾ ਕੋਟਨ ਦਾ ਸੂਟ, ਇਹ ਵੀ ਮੈਂ ਕਿਹਾ ਜੇ ਸੇਲ ਹੋ ਗਿਆ ਠੀਕ ਹੈ, ਨਹੀਂ ਇਹ ਮੈਂ ਆਪਣਾ ਬਣਾਵਾਂਗੀ। ਮੈਂ ਆਪਣੇ ਬਣਾਉਣੇ ਨੇ ਸੂਟ, ਫਾਇਦਾ ਹੋ ਜੂਗਾ। ਦੇਖੋ, ਇਹਦੇ ਨਾਲ ਇਹ ਵਾਲੀ ਬੋਟਮ ਹੈ ਤੇ ਇਹਦੇ ਗਲੇ ਤੇ ਆ ਪੱਟੀ ਦਿੱਤੀ ਹੋਈ ਹੈ, ਦੇਖੋ ਇੰਜ ਕਰਕੇ, ਤੇ ਪੋਟਲੀ ਬਟਨ ਦਿੱਤੇ ਹੋਏ ਨੇ। ਦੁਪੱਟਾ ਇਹਦੇ ਨਾਲ ਹੈਗਾ ਕੋਟਨ ਦਾ। ਇਹਦੇ ਥੋੜੀ ਬਹੁਤੀ ਡਿਜ਼ਾਈਨਿੰਗ ਕਰਕੇ ਵਾਈਟ ਲੈਸ ਲਾ ਕੇ ਫਿਰ ਬਣਾਵਾਂਗੇ। ਤੇ ਇੱਕ ਸੂਟ ਮੈਂ ਇਹ ਲਿਆਈ ਆਪਣੇ ਵਾਸਤੇ, ਅੱਜ ਤਾਂ ਮੈਂਨੇ ਆਪਣੇ ਵਾਸਤੇ ਸ਼ੋਪਿੰਗ ਕਰੀ ਹੈ। ਆ ਦੇਖੋ, ਇਹ ਕਲਰ ਮੇਰੇ ਕੋਲੇ ਹੈ ਨਹੀਂ ਸੀਗਾ, ਬਹੁਤ ਪਿਆਰਾ ਲੱਗ ਰਿਹਾ ਮੈਨੂੰ ਕਲਰ ਇਹ। ਇਹ ਉਹੀ ਹੈ ਜਿਹੜਾ ਮੈਂ ਹੁਣ ਕਸਟਮਰ ਦਾ ਕੱਟ ਕੇ ਹਟੀ ਆ ਨਾ, ਤੇ ਸੇਮ ਹੀ ਮੈਂ ਕਿਹਾ ਚਲੋ ਮੇਰੇ ਵੀ ਸੋਹਣਾ ਲੱਗੂਗਾ, ਇਹ ਮੈਂ ਵੀ ਲੈ ਲਿਆ। ਉਹੀ ਬੋਟਮ, ਕੋਟਨ ਦਾ ਦੁਪੱਟਾ ਇਹਦੇ ਨਾਲ। ਆ ਦੇਖੋ, ਕੋਟਨ ਦਾ ਦੁਪੱਟਾ ਇਹ ਆਪਣੇ ਵਾਸਤੇ। ਇਹ ਸੀਗੇ ਆਪਣੇ ਸੂਟ। ਤੇ ਮੈਂ ਵੀ ਹੁਣ ਦੇਖੋ ਕਾਫੀ ਚਲੋ ਸੂਟ ਮੇਰੇ ਸੇਲ ਹੋ ਗਏ ਨੇ, ਆਫਲਾਈਨ ਹੀ ਹੋ ਰਹੇ ਨੇ। ਮੈਂ ਆਫਲਾਈਨ ਹਲੇ ਕਰਨਾ ਚਾਹੁੰਦੀ ਕਿਉਂਕਿ ਹਲੇ ਆਨਲਾਈਨ ਦੀ ਹਲੇ ਮੈਨੂੰ ਨੌਲੇਜ ਵਗੈਰਾ ਹੈ ਨਹੀਂਗੀ। ਉਹ ਵੀ ਹੌਲੀ ਹੌਲੀ ਚਲੋ ਮੈਂ ਕਰਾਂਗੀ, ਦੇਖਾਂਗੀ, ਹੈ ਨਾ। ਤੇ ਮੈਂ ਕੋਈ ਇੰਨੀ ਪੜ੍ਹੀ ਲਿਖੀ ਵੀ ਨਹੀਂ ਹੈਗੀ, ਪਲੱਸ 2 ਪਾਸ ਕੀਤੀ ਹੋਈ ਹੈ, ਜ਼ਿਆਦਾ ਨਹੀਂ ਪੜ੍ਹੀ ਲਿਖੀ। ਕਈ ਵਾਰੀ ਕੀ ਹੁੰਦਾ, ਜਿਹੜੀ ਆਪਣੀਆਂ ਘੱਟ ਪੜ੍ਹੀ ਲਿਖੀ ਹੁੰਦੀਆਂ ਨੇ ਭੈਣਾਂ, ਹੈ ਨਾ, ਉਹ ਸੋਚਦੀਆਂ ਨੇ ਵੀ ਹਾਏ ਵੀ ਬਿਜ਼ਨਸ ਕਰਨ ਵਾਸਤੇ ਵੀ ਪਤਾ ਨਹੀਂ ਕਿੰਨੀ ਕੁ ਡਿਗਰੀ ਦੀ ਲੋੜ ਪੈਂਦੀ, ਕਿੰਨੀ ਕੁ ਪੜ੍ਹਾਈ ਦੀ ਲੋੜ ਪੈਂਦੀ ਹੈ। ਜਾਂ ਕੁਛ ਨਹੀਂ ਹੈਗਾ, ਘੱਟ ਪੜ੍ਹੀ ਲਿਖੀਆਂ ਭੈਣਾਂ ਵੀ ਜਿਹੜੀ ਹੁੰਦੀਆਂ ਨੇ, ਉਹ ਵੀ ਘਰ ਬੈਠੇ ਪੈਸਾ ਕਮਾ ਸਕਦੀਆਂ ਨੇ, ਆਪਣਾ ਕੋਈ ਨਾ ਕੋਈ ਬਿਜ਼ਨਸ ਸ਼ੁਰੂ ਕਰਕੇ, ਕੋਈ ਨਾ ਕੋਈ ਕੰਮ ਸ਼ੁਰੂ ਕਰਕੇ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਨੇ ਵੀ ਸਟਿਚਿੰਗ ਹੀ ਕਰਨੀ ਹੈ, ਸਟਿਚਿੰਗ ਨਾਲ ਹੀ ਪੈਸੇ ਕਮਾਏ ਜਾਂਦੇ ਨੇ ਜਾਂ ਸੂਟ ਸੇਲ ਕਰਕੇ। ਦੇਖੋ, ਵਾਧੂ ਹੋਰ ਕੰਮ ਹੁੰਦੇ ਨੇ, ਜਿਵੇਂ ਜਿਵੇਂ ਤੁਹਾਨੂੰ ਜਿਹਦੇ 'ਚ ਇੰਟਰਸਟ ਹੋਊਗਾ, ਪਹਿਲਾਂ ਤਾਂ ਤੁਸੀਂ ਉਹੀ ਕੋਸ਼ਿਸ਼ ਕਰੋ ਵੀ ਤੁਸੀਂ ਉਹੀ ਕਰਨਾ ਹੈ ਨਾ, ਬਿਜ਼ਨਸ ਸਟਾਰਟ ਉਹੀ ਕਰਨਾ, ਤੁਸੀਂ ਉਹੀ ਕੰਮ ਕਰਨਾ। ਅਗਰ ਜੇ ਤੁਹਾਨੂੰ ਦੇਖੋ ਸਟਿਚਿੰਗ 'ਚ ਇੰਟਰਸਟ ਹੈ ਤਾਂ ਤੁਸੀਂ ਸਟਿਚਿੰਗ ਕਰਿਓ। ਅਗਰ ਜੇ ਤੁਹਾਨੂੰ ਮਤਲਬ ਕਿ ਸੂਟ ਸੇਲ ਕਰਨਾ ਵਧੀਆ ਲੱਗਦਾ, ਇਹ 'ਚ ਇੰਟਰਸਟ ਰੱਖਦੇ ਹੋ, ਤੁਹਾਨੂੰ ਵਧੀਆ ਵਧੀਆ ਕੱਪੜੇ ਦੀ ਪਹਿਚਾਣ ਹੈ, ਤਾਂ ਤੁਸੀਂ ਇਹ ਕੰਮ ਕਰਿਓ। ਅਗਰ ਜੇ ਥੋੜ੍ਹੇ ਬਹੁਤ ਤੁਹਾਨੂੰ ਕੋਈ ਮਹਿੰਦੀ ਵਗੈਰਾ ਲਗਾਉਣੀ ਆਉਂਦੀ ਹੈ, ਹੈ ਨਾ, ਬਿਊਟੀਸ਼ਨ ਦਾ ਕੰਮ ਆਉਂਦਾ, ਤੁਸੀਂ ਉਹ ਕਰ ਸਕਦੇ ਹੋ, ਪਾਰਲਰ ਦਾ ਕੰਮ, ਹੈ ਨਾ, ਉਹ 'ਚ ਵੀ ਤੁਸੀਂ ਇੰਟਰਸਟ ਆਪਣਾ ਹੈਗਾ ਜੇ, ਉਹ ਕੰਮ ਵੀ ਤੁਸੀਂ ਸਟਾਰਟ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਕੰਮ ਹੀ ਸੌਖਾ ਹੁੰਦਾ। ਦੇਖੋ, ਚਾਹੇ ਦੂਜੇ ਨੂੰ ਦੇਖਣ 'ਚ ਸੌਖਾ ਲੱਗਦਾ, ਪਰ ਜਦੋਂ ਕਰਦੇ ਨਾ ਆਪਾਂ ਉਦੋਂ ਪਤਾ ਲੱਗਦਾ ਹੁੰਦਾ। ਕੋਈ ਵੀ ਕੰਮ ਹੈ, ਸੌਖਾ ਨਹੀਂ ਹੁੰਦਾ, ਹਰ ਇੱਕ ਕੰਮ 'ਚ ਦੇਖੋ ਮਿਹਨਤ ਲੱਗਦੀ ਹੈ।
ਆਪਾਂ ਸੋਚਦੇ ਹਾਂ ਕਿਸੇ ਨੂੰ ਅੱਗੇ ਵਧਦੇ ਨੂੰ ਦੇਖ ਲੈਂਦੇ ਹਾਂ ਵੀ ਹਾਏ, ਇਹਨੇ ਮਿੰਟ 'ਚ ਇੰਨਾ ਕੁਛ ਕਰ ਲਿਆ, ਹੈ ਨਾ, ਪਰ ਉਹਦੇ ਪਿੱਛੇ ਉਹਨਾਂ ਦੀ ਮਿਹਨਤ ਲੱਗੀ ਹੁੰਦੀ ਹੈ, ਕਾਫੀ ਟਾਈਮ ਦੀ ਲੱਗੀ ਹੁੰਦੀ ਹੈ, ਸਾਲਾਂ ਦੀ ਲੱਗੀ ਹੁੰਦੀ ਹੈ। ਇਸ ਕਰਕੇ ਤੁਸੀਂ ਸਟਾਰਟਿੰਗ 'ਚ ਇਹ ਨਾ ਸੋਚੋ ਵੀ ਹਾਏ, ਸਾਡਾ ਤਾਂ ਕੁਛ ਬਣ ਨਹੀਂ ਰਿਹਾ ਹੈਗਾ, ਪੈਸਾ ਨਹੀਂ ਆ ਰਿਹਾ ਹੈਗਾ, ਕਸਟਮਰ ਨਹੀਂ ਬਣ ਰਹੇ। ਇਹ ਹੌਲੀ ਹੌਲੀ ਬਣਦੇ ਹੁੰਦੇ ਨੇ, ਠੀਕ ਹੈ ਜੀ। ਤੇ ਚਲੋ ਜੀ, ਇੱਥੇ ਤੱਕ ਦੀ ਸੀਗੀ ਅੱਜ ਦੀ ਆਪਣੀ ਵੀਡੀਓ। ਉਮੀਦ ਕਰਦੇ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਤੇ ਉਮੀਦ ਕਰਦੇ ਕਿ ਫਰੈਂਡ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਅਗਰ ਜੇ ਵਧੀਆ ਲੱਗੀ ਹੋਊਗੀ ਤਾਂ ਪਲੀਜ਼ ਕਮੈਂਟ ਕਰਨਾ, ਲਾਈਕ ਕਰਨਾ ਤੇ subscribe ਕਰਨਾ ਨਾ ਭੁੱਲਣਾ। ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਮੈਨੂੰ ਵੀ ਦੇਖੋ ਸਪੋਰਟ ਦੀ ਲੋੜ ਹੈ। ਤੇ ਕੱਲ੍ਹ ਨੂੰ ਫਿਰ ਮਿਲਦੇ ਆਪਾਂ friend. Okay, tata, bye bye.